ਅਕਾਲੀਆਂ ਅਕਲੋਂ ਖਾਲੀਆਂ ਪਿੱਛੇ ਲੱਗ ਕੇ ਆਪਣੀ ਵੋਟ ਨਾ ਖਰਾਬ ਕਰਿਓ, ਇਹ ਧਿਆਨ ਦੇ ਨਾਲ ਸੁਣ ਲਿਓ। ਜਦੋਂ ਇਹਨਾਂ ਨੇ ਰਾਜ ਕੀਤਾ ਉਦੋਂ ਨਾਅਰਾ ਕੀ ਦਿੱਤਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ। ਇਹ ਬਾਦਲ ਵੀ ਕਹਿੰਦਾ ਰਿਹਾ, ਸੁਖਬੀਰ ਵੀ ਕਹਿ ਰਿਹਾ ਤੇ ਹੋਰ ਬਥੇਰੇ ਜਿਹੜੇ ਅਖੌਤੀ ਸਿੱਖ ਜਿਨ੍ਹਾਂ ਨੇ ਕੌਮ ਨੂੰ ਬਰਬਾਦ ਕੀਤਾ ਉਹ ਕਹਿੰਦੇ ਰਹੇ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਹਾਂ, ਉਦੋਂ ਮਿਸਲਾਂ ਬਣੀਆਂ, ਇਹ 'ਚ ਕੋਈ ਸ਼ੱਕ ਨਹੀਂ, ਪਰ ਮਿਸਲਾਂ ਦੇ ਜਿਹੜੇ ਜਥੇਦਾਰ ਸੀ ਉਹਨਾਂ ਦੇ ਆਪੋ ਆਪਣੇ ਇਲਾਕੇ ਸੀ, ਏਰੀਏ ਸੀ, ਕੋਈ ਦੋ ਰਾਵਾਂ ਨਹੀਂ। ਪਰ ਉਹ ਸਾਰੀ ਦੀ ਸਾਰੀ ਪਾਵਰ ਉਸ ਵਕਤ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਸੀ। ਜੇ ਥੋੜ੍ਹੇ ਜਿਹੇ ਅਸੀਂ ਰਾਜ ਦੀ ਗੱਲ ਕਰ ਲਈਏ, ਵੈਸੇ ਮੈਂ ਰਣਜੀਤ ਸਿੰਘ ਨੂੰ ਕੋਈ ਸਿੱਖ ਜਾਂ ਬਹੁਤਾ ਵਧੀਆ ਸ਼ਾਸਕ ਰਾਜਨੀਤਿਕ ਲੀਡਰ ਨਹੀਂ। ਬਾਦਲ ਭਾਵੇਂ ਪੰਜ ਵਾਰੀ ਮੁੱਖ ਮੰਤਰੀ ਬਣ ਗਏ, ਪਰ ਕੋਈ ਵੀ ਇਹੋ ਜਿਹਾ ਲੀਡਰ ਪੰਜਾਬ ਦੇ ਵਿੱਚ ਉਹਨਾਂ ਵੱਲੋਂ ਪੈਦਾ ਨਹੀਂ ਕੀਤਾ ਗਿਆ ਕਿ ਉਹ ਪੰਥ ਦਰਦੀ ਹੋਵੇ, ਪੰਜਾਬ ਦਾ ਦਰਦੀ ਹੋਵੇ। ਜਿਹੜੇ ਧੜੇ ਬਣੇ ਨੇ, ਬਾਗੀ ਧੜਾ ਹੋ ਗਿਆ ਕਿ ਨੀਟੇ ਵਾਲਾ, ਅੰਮ੍ਰਿਤਪਾਲ ਵਰਗੇ ਹੋ ਗਏ, ਸਰਬਜੀਤ ਵਰਗੇ, ਸਿਮਰਨਜੀਤ ਮਾਨ ਵਰਗੇ ਹੋ ਗਏ, ਖੁਦ ਬਾਦਲ ਵਰਗੇ ਹੋ ਗਏ, ਬਥੇਰੇ ਨੇ ਇੱਥੇ। ਤੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਭੋਗ ਪਾਤਾ ਤੇ ਪੰਜਾਬ ਵੀ ਬਰਬਾਦ ਕਰਤਾ। ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਸੀ ਜਿਹੜੀ ਪਾਰਟੀ ਨੇ ਕਦੇ ਕਿਸਾਨਾਂ ਤੇ ਮਜ਼ਦੂਰਾਂ ਦੀ ਗੱਲ ਕੀਤੀ, ਜਿਸ ਨੂੰ ਖੇਤਰੀ ਪਾਰਟੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਇਸ ਪਾਰਟੀ ਦਾ ਫਾਇਦਾ ਬਹੁਤ ਵੱਡੇ ਲੈਵਲ ਤੇ ਬਾਦਲ ਪਰਿਵਾਰ ਨੇ ਲਿਆ। ਜਿੱਥੇ ਇਸ ਪਾਰਟੀ ਦਾ ਫਾਇਦਾ ਬਾਦਲ ਪਰਿਵਾਰ ਨੂੰ ਮਿਲਿਆ, ਉੱਥੇ ਬਾਦਲ ਪਰਿਵਾਰ ਨੇ ਸਿੱਖ ਕੌਮ ਦਾ ਤੇ ਪੰਜਾਬ ਦਾ ਬੇੜਾ ਵੀ ਗਰਕ ਕੀਤਾ। ਭਾਵੇਂ ਨਕਸਲਾਈਟ ਦੀ ਗੱਲ ਹੋਵੇ, ਸਾਡੇ ਨੌਜਵਾਨ ਮੁੰਡੇ ਮਰਵਾਏ ਗਏ, ਅੱਤਵਾਦ ਦੀ ਗੱਲ ਹੋਵੇ, ਗੈਂਗਸਟਰਵਾਦ ਦੀ ਗੱਲ ਹੋਵੇ, ਉਦੋਂ ਇਹ ਜ਼ਿਆਦਾਤਰ ਅਕਾਲੀਆਂ ਦੇ ਰਾਜ ਵਿੱਚ ਹੋਇਆ। ਤੇ ਮੈਂ ਜੇ ਮੌਜੂਦਾ ਹਾਲਾਤਾਂ ਦੀ ਗੱਲ ਅੱਜ ਤੁਹਾਡੇ ਸਾਹਮਣੇ ਕਰਾਂ ਤਾਂ ਇਹ ਗੱਲ ਮੈਂ ਕੋਈ ਅਕਾਲੀਆਂ ਲਈ ਜਾਂ ਅਕਾਲੀ ਦਲ ਪਾਰਟੀ ਲਈ ਨਹੀਂ ਕਰਨੀ, ਪੰਜਾਬ ਦੇ ਲੋਕਾਂ ਲਈ ਤੇ ਮੈਂ ਆਪਣੀ ਕੌਮ ਲਈ ਕਰਨੀ ਹੈ। ਇਹਨਾਂ ਅਕਾਲੀਆਂ ਅਕਲੋਂ ਖਾਲੀਆਂ ਪਿੱਛੇ ਲੱਗ ਕੇ ਆਪਣੀ ਵੋਟ ਨਾ ਖਰਾਬ ਕਰਿਓ, ਇਹ ਧਿਆਨ ਦੇ ਨਾਲ ਸੁਣ ਲਿਓ।
ਜਦੋਂ ਇਹਨਾਂ ਨੇ ਰਾਜ ਕੀਤਾ, ਉਦੋਂ ਨਾਅਰਾ ਕੀ ਦਿੱਤਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ। ਇਹ ਬਾਦਲ ਵੀ ਕਹਿੰਦਾ ਰਿਹਾ, ਸੁਖਬੀਰ ਵੀ ਕਹਿ ਰਿਹਾ ਤੇ ਹੋਰ ਬਥੇਰੇ ਜਿਹੜੇ ਅਖੌਤੀ ਸਿੱਖ ਜਿਨ੍ਹਾਂ ਨੇ ਕੌਮ ਨੂੰ ਬਰਬਾਦ ਕੀਤਾ, ਉਹ ਕਹਿੰਦੇ ਰਹੇ। ਪਰ ਹੁਣ ਜਿਹੜੀ ਅੱਜ ਮੈਂ ਗੱਲ ਕਰਨ ਲੱਗਾ, ਇਹਨੂੰ ਧਿਆਨ ਦੇ ਨਾਲ ਸੁਣ ਲਿਓ। ਜੇ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਹੋ, ਉਦੋਂ ਮਿਸਲਾਂ ਬਣੀਆਂ, ਇਹ 'ਚ ਕੋਈ ਸ਼ੱਕ ਨਹੀਂ, ਪਰ ਮਿਸਲਾਂ ਦੇ ਜਿਹੜੇ ਜਥੇਦਾਰ ਸੀ, ਉਹਨਾਂ ਦੇ ਆਪੋ ਆਪਣੇ ਇਲਾਕੇ ਸੀ, ਏਰੀਏ ਸੀ, ਕੋਈ ਦੋ ਰਾਵਾਂ ਨਹੀਂ। ਪਰ ਉਹ ਸਾਰੀ ਦੀ ਸਾਰੀ ਪਾਵਰ ਉਸ ਵਕਤ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਸੀ। ਜੇ ਥੋੜ੍ਹੇ ਜਿਹੇ ਅਸੀਂ ਰਾਜ ਦੀ ਗੱਲ ਕਰ ਲਈਏ, ਵੈਸੇ ਮੈਂ ਰਣਜੀਤ ਸਿੰਘ ਨੂੰ ਕੋਈ ਸਿੱਖ ਜਾਂ ਬਹੁਤਾ ਵਧੀਆ ਸ਼ਾਸਕ, ਰਾਜਨੀਤਿਕ ਲੀਡਰ ਨਹੀਂ ਮੰਨ ਸਕਦਾ, ਕਿਉਂਕਿ ਉਹਨੇ ਆਪਣੀ ਸੱਤਾ ਦੇ ਹੁੰਦਿਆਂ ਹੋਇਆਂ, ਉਹ ਪੰਜਾਬ ਦਾ ਰਾਜ ਸਿੱਖ ਰਾਜ ਹੁੰਦਿਆਂ ਹੋਇਆਂ ਉਹਨੇ ਕੋਈ ਇਹੋ ਜਿਹਾ ਲੀਡਰ ਆਪਣੇ ਘਰ ਵਿੱਚੋਂ ਜਾਂ ਆਲੇ ਦੁਆਲੇ ਵਿੱਚੋਂ ਪੈਦਾ ਨਹੀਂ ਕੀਤਾ ਜਿਹੜਾ ਉਸ ਸਮੇਂ ਦੀ ਸਲਤਨਤ ਨੂੰ ਸੰਭਾਲ ਸਕਦਾ ਜਾਂ ਖਾਲਸਾ ਰਾਜ ਦੀ ਅੱਗੇ ਬਾਗਡੋਰ ਚੱਲਦੀ ਰਹਿ ਸਕਦੀ। ਇੱਦਾਂ ਹੀ ਅੱਜ ਹੋ ਰਿਹਾ। ਬਾਦਲ ਭਾਵੇਂ ਪੰਜ ਵਾਰੀ ਮੁੱਖ ਮੰਤਰੀ ਬਣ ਗਏ, ਪਰ ਕੋਈ ਵੀ ਇਹੋ ਜਿਹਾ ਲੀਡਰ ਪੰਜਾਬ ਦੇ ਵਿੱਚ ਉਹਨਾਂ ਵੱਲੋਂ ਪੈਦਾ ਨਹੀਂ ਕੀਤਾ ਗਿਆ ਕਿ ਉਹ ਪੰਥ ਦਰਦੀ ਹੋਵੇ, ਪੰਜਾਬ ਦਾ ਦਰਦੀ ਹੋਵੇ। ਤੇ ਜੇ ਹੁਣ ਕੋਈ ਜਿਹੜੇ ਧੜੇ ਬਣੇ ਨੇ, ਬਾਗੀ ਧੜਾ ਹੋ ਗਿਆ ਕਿ ਨੀਟੇ ਵਾਲਾ, ਅੰਮ੍ਰਿਤਪਾਲ ਵਰਗੇ ਹੋ ਗਏ, ਸਰਬਜੀਤ ਵਰਗੇ, ਸਿਮਰਨਜੀਤ ਮਾਨ ਵਰਗੇ ਹੋ ਗਏ, ਖੁਦ ਬਾਦਲ ਵਰਗੇ ਹੋ ਗਏ, ਬਥੇਰੇ ਨੇ ਇੱਥੇ। ਤੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਭੋਗ ਪਾਤਾ ਤੇ ਪੰਜਾਬ ਵੀ ਬਰਬਾਦ ਕਰਤਾ। ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ, ਪੰਜਾਬ ਦੀ ਜਨਤਾ ਨੂੰ ਲੁੱਟ ਖਸੁੱਟ ਕਰਕੇ ਬਰਬਾਦ ਕੀਤਾ। ਤੇ ਹੁਣ ਜਿਹੜੇ ਮੌਜੂਦਾ ਹਾਲਾਤ ਨੇ, ਉਹਨਾਂ ਵੱਲ ਥੋੜ੍ਹਾ ਜਿਹਾ ਧਿਆਨ ਦੇ ਲਓ। ਜਦੋਂ ਵੀ ਇਹ ਪੰਥ ਨੂੰ ਬਚਾਉਣ ਦੀ, ਕੌਮ ਨੂੰ, ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਨੇ, ਉਦੋਂ ਇੱਕੋ ਬਾੜੀ ਦੇ ਇਹ ਵੱਟੇ ਚੱਟੇ ਨੇ, ਇਹਨਾਂ ਵਿੱਚ ਕੋਈ ਕਿਸੇ ਤੋਂ ਘੱਟ ਨਹੀਂ, ਇੱਕ ਦੂਜੇ ਤੋਂ ਵੱਧ ਕੇ ਹਰਾਮਖੋਰ ਨੇ। ਇਹ ਗੱਲ ਮੈਂ ਤਾਂ ਅੱਜ ਕਹਿਣੀ ਚਾਹੁੰਦਾ।
ਪੰਜਾਬ ਦੇ ਲੋਕ ਜਿਹੜੇ ਮਿਹਨਤਕਸ਼ ਲੋਕ ਨੇ, ਉਹਨਾਂ ਨੂੰ ਇਹਨਾਂ ਨੇ ਬਰਬਾਦ ਕੀਤਾ। ਵੱਡੀਆਂ ਵੱਡੀਆਂ ਇੰਡਸਟਰੀਆਂ ਇੱਥੇ, ਫੈਕਟਰੀਆਂ, ਕੰਪਨੀਆਂ ਪ੍ਰਾਈਵੇਟ, ਜਿਹੜੇ ਅਮੀਰ ਲੋਕ ਸੀ, ਬਿਜ਼ਨਸਮੈਨ ਸੀ, ਉਹਨਾਂ ਨੇ ਵਧੀਆ ਤਰੀਕੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਅਕਾਲੀਆਂ ਨੇ, ਅਕਲੋਂ ਖਾਲੀਆਂ ਨੇ, ਉਹਦੇ ਵਿੱਚ ਸ਼ੇਅਰ ਪਾਉਣ ਦੀ ਕੋਸ਼ਿਸ਼ ਕੀਤੀ, ਹਿੱਸੇਦਾਰੀ ਪਾਉਣ ਦੀ ਕੋਸ਼ਿਸ਼ ਕੀਤੀ। ਅਗਲੇ ਇਸ ਡਰ ਤੋਂ ਆਪਣਾ ਕਾਰੋਬਾਰ ਛੱਡ ਕੇ ਹੋਰ ਸਟੇਟਾਂ ਦੇ ਵਿੱਚ ਚਲੇ ਗਏ। ਇਹ ਸੱਚਾਈ ਹੈ। ਤੇ ਲਾਸਟ ਵਿੱਚ ਗੱਲ ਕਹਿਣੀ ਹੈ, ਜਦੋਂ ਵੀ ਪੰਜਾਬ ਦੇ ਵਿੱਚ ਵਿਧਾਨ ਸਭਾ ਦੀ ਇਲੈਕਸ਼ਨ ਹੋਣੀ ਹੈ, ਸਤਾਈ ਦੇ ਵਿੱਚ ਹੋ ਹੋ ਸਕਦਾ ਪਹਿਲਾਂ ਵੀ ਹੋ ਜਾਊ, ਕੋਈ ਵੱਡੀ ਗੱਲ। ਤੇ ਇਹ ਦੋ ਪਾਰਟੀਆਂ ਜਿਹੜੀਆਂ ਮੌਜੂਦਾ ਜਿਨ੍ਹਾਂ ਨੇ ਲੁੱਟਿਆ, ਉਹ ਅਕਾਲੀ ਤੇ ਕਾਂਗਰਸੀ ਨੇ ਜ਼ਿਆਦਾ। ਤੇ ਇਹਨਾਂ ਨੂੰ ਜੇ ਥੋੜਾ ਬਹੁਤਾ ਪੰਜਾਬ ਦੇ ਲੋਕੋ ਨਕਾਰ ਦਿਓਗੇ, ਵੈਸੇ ਹੁਣ ਝਾੜੂ ਵਾਲੇ ਵੀ ਤੀਜੇ ਨੰਬਰ ਤੇ ਆ ਗਏ ਨੇ, ਇਹਨਾਂ ਦਾ ਵੀ ਉਹੀ ਹਾਲ ਹੈ। ਤੇ ਹੁਣ ਇਹ ਗੱਲ ਸੁਣ ਕੇ ਕਈਆਂ ਨੇ ਫਿਰ ਚੀਕਾਂ ਮਾਰਨੀਆਂ, ਲੈ ਇਹ ਤਾਂ ਗੱਲ ਹੁਣ ਬੀਜੇਪੀ ਦੀ ਕਰਨ ਲੱਗਾ, ਚੌਥੀ ਪਾਰਟੀ ਤਾਂ ਫਿਰ ਬੀਜੇਪੀ ਹੈ। ਮੈਂ ਗੱਲ ਉਸ ਪਾਰਟੀ ਦੀ ਕਰੂੰਗਾ ਜਿਹੜੀ ਪਾਰਟੀ ਪੰਜਾਬ ਦੇ ਮੁੱਦੇ ਹੱਲ ਕਰਵਾਊਗੀ, ਉਸ ਪਾਰਟੀ ਦੀ ਗੱਲ ਕਰੂੰਗਾ, ਉਹ ਕੋਈ ਵੀ ਹੋਵੇ। ਪਰ ਇਹਨਾਂ ਜਿਹੜੀਆਂ ਮੌਜੂਦਾ ਪੰਜਾਬ ਦੀਆਂ ਤਿੰਨ ਪਾਰਟੀਆਂ ਨੇ, ਇੱਕ ਤਾਂ ਖੇਤਰੀ ਹੈ ਅਕਾਲੀ ਦਲ ਦੀ, ਅਮਾਨ ਵਰਗੇ, ਮੂਤਪਾਲ ਵਰਗੇ ਸਾਰੇ ਵਿੱਚ ਹੀ ਆਉਂਦੇ ਨੇ, ਇਹਨਾਂ 'ਚ ਘੱਟ ਕੋਈ ਨਹੀਂ, ਤੇ ਝਾੜੂ ਵਾਲੇ ਤੇ ਕਾਂਗਰਸੀ ਹੋ ਗਏ। ਇਹਨਾਂ ਤੇ ਯਕੀਨ ਨਹੀਂ ਕੀਤਾ ਜਾ ਸਕਦਾ ਵੀ ਇਹ ਬੰਦੇ ਝੂਠ ਬੋਲ ਕੇ ਕਿੱਦਾਂ ਪੰਜਾਬ ਦੀ ਜਨਤਾ ਨੂੰ ਬੇਵਕੂਫ ਬਣਾਉਂਦੇ ਰਹੇ ਨੇ ਤੇ ਅੱਗੇ ਵੀ ਬਣਾਉਂਦੇ ਰਹਿਣਗੇ। ਸਿੱਧਮ ਸਿੱਧਾ ਕਹਿ ਦੇਵਾਂ ਵੀ ਇਹਨਾਂ ਨੂੰ ਵੋਟ ਪਾ ਕੇ ਆਪਣੀ ਵੋਟ ਖਰਾਬ ਨਾ ਕਰ ਬੈਠਿਓ, ਇਹ ਬੇਨਤੀ ਪ੍ਰਵਾਨ ਕਰਿਓ। ਲਾਸਟ ਵਿੱਚ ਮੈਂ ਇੱਕ ਗੱਲ ਕਹਿ ਦਿੰਦਾ ਵੀ ਭਾਵੇਂ ਨੀਟਾ ਜਥੇਦਾਰ ਹੋਵੇ, ਬੀਬੀ ਜੰਗੀਰ ਕੌਰ ਹੋਵੇ, ਇਆਲੀ ਵਰਗੇ ਹੋਣ, ਰਖੜੇ ਵਰਗੇ ਹੋਣ, ਚੰਦੂ ਮਾਜਰਾ ਹੋਵੇ, ਚਰਨਜੀਤ ਬਰਾੜ ਹੋਵੇ, ਸੁਖਬੀਰ ਬਾਦਲ, ਇਹ ਸਾਰੇ ਉਹ ਨੇ ਜਿਨ੍ਹਾਂ ਨੇ ਰਲ ਮਿਲ ਕੇ ਪਹਿਲਾਂ ਤਾਂ ਪੰਜਾਬ ਦਾ ਬੇੜਾ ਗਰਕ ਕਰਤਾ, ਕੌਮ ਨੂੰ ਲੁੱਟ ਕੇ ਖਾ ਗਏ, ਤੇ ਜਾਂਦੇ ਜਾਂਦੇ ਜਿਹੜੀ ਅਕਾਲੀ ਦਲ ਦੀ ਬੇੜੀ ਸੀ ਉਹਨੂੰ ਡੋਬ ਕੇ ਤੁਰ ਗਏ। ਬਸ ਇੰਨਾ ਹੀ ਕਹਿ ਦਿੰਨਾ ਵੀ ਅਕਾਲੀਆਂ ਦਾ ਬੇੜਾ ਡੁੱਬ ਚੁੱਕਾ ਹੈ ਤੇ ਐਸੀ ਦਲਦਲ ਵਿੱਚ, ਗਾਰ ਵਿੱਚ ਫਸ ਚੁੱਕਾ ਹੈ, ਇਹਨੂੰ ਕੱਢਣਾ ਮੁਸ਼ਕਲ ਹੈ।